बाबा तरू शा हीर बाबा तरू शा हीर बाबा तरू शंगा ਨਾ ਨਾ ਉਹਦਾ ਨੋਰਮਲ ਮਾਰੀ ਨਾ ਜਗਤ ਸਿੰਘ ਹਾਂ ਸਾਚੂ ਆਵਾਜ਼ ਬਾਜੀ ਇਹ ਨਾ ਕਰੋ ਜਗਤ ਦਾ ਬੰਦਾ ਹੀ ਤੇਰੀ ਕੁਲਖਾਰੇ ਹੋ ਗਈ ਸੱਚੇ ਦੇ ਨਾ ਨਾ ਇਹ ਗਲਤ ਕਰਨੇ ਬਾਜੀ ਕੋਈ ਕਾਟਲ ਨੂੰ ਵੇਖੋ ਦੁਨੀਆਂ ਦਾ ਭੋਗ ਕੁੰਡੇ ਦੇ ਵੇਖੋ ਜਿੰਦਾਬਾਦ ਸੁਭਾਨ ਅਲਹਮਦੁਰ ਰਬ ਵਾਕੇ ਹੋ ਰੰਜੀਦ ਨਹੀਂ ਬਾਜੀ ਪਈ ਗਲਤ ਕਰ ਗਈ ਨਾ ਨਾ ਇਹ ਨਹੀਂ ਗੱਲ ਪੁਲਿਸ ਕਰ ਕਾਤਾ ਨਹੀਂ ਹੈ ਮੈਂ ਕਿਉਂ ਹਾਂ ਦੀ ਪੁਲਿਸ ਕਾਤਾ ਨਹੀਂ ਹੈ ਮੈਂ ਕਿਉਂ ਹਾਂ ਦੀ ਪੁਲਿਸ ਵੇਰ ਸਤ ਜਨਾ ਦੇ ਕਾ ਕਹਦਾ ਪੁੱਛਿਆ ਮਾਰਾ ਕੋਕੋ ਕਿਉਂ ਨੇ ਸ਼ਰਮ ਕਰਾ ਯਾਰ ਤੀ ਪੋਰਾ ਬੰਦਾ ਵੀ ਸਹੀ ਹੈ ਪਰ ਆਪਾਂ ਨੂੰ ਮਸਾੜੀਓ ਸੋ ਉੱਥਾਇਆ ਕਿ ਮਨੇ ਕੀ ਕਹੂ ਕਾਲੂ ਯਾਦਾਂ ਤੋਂ ਪਾੜਿਆ ਨੇ ਕੰਜਰ ਨੇ ਅਸੀਂ ਸਿੰਘ ਨਹੀਂ ਗਏ ਅਸੀਂ ਸਿੱਖਾਂ ਦੀ ਕੋਈ ਨਹੀਂ ਸੱਕ ਨਹੀਂ ਅਸੀਂ ਸਿੱਖਾਂ ਦੀ ਫੈਮਲੀ ਤੋਂ ਨਹੀਂ ਗਏ ਅਸੀਂ ਨਾ ਕੁਛ ਤਾਰੇ ਭੋਗ ਪਾਉਂਦਾ ਯਾਰ ਆਪਾਂ ਨੂੰ ਕੀ ਸਕਦਾ ਜਮੀਰ ਮਰਿਆ ਵਾ ਨਹੀਂ ਸਾਡਾ ਦੱਸੋ ਜਮੀਰ ਮਰਿਆ ਵਾ ਆਪਾਂ ਸਿੰਘ ਨਹੀਂ ਗਏ ਕੁਛ ਤਾਰੇ ਭੋਗ ਪਾਉਂਦਾ ਕੋਈ ਪੁੱਛਣ ਦੇ ਸ਼ਰਮ ਦੇਣ ਗਿਲਥੀ ਨਹੀਂ ਆਉਦੀ ਜਿਹੜਾ ਬਾਬਾ ਜੀ ਜਿਹੜਾ ਗਰੰਟੀ ਸਾਨੂੰ ਪਤਾ ਲੱਗਿਆ ਨਾ ਉਹਨੂੰ ਖਾਲਸਾ ਟੱਕਰੂਗਾ ਫੇਰ ਇੱਕ ਦਿਨ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬੱਚੇ ਆ ਵੀ ਨਹੀਂ ਖਾਲਸੇ ਕੋ ਜਾਣਾ ਦੇਖ ਲਿਓ ਤਿਆਰ ਰੱਖ ਲਿਓ ਜਿਹੜਾ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ ਯਾਦ ਰੱਖਿਆ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ ਆਹ ਤਾਂ ਤੁਹਾਨੂੰ ਟੱਕਰੂਗਾ ਲੈ ਕੇ ਪਾਛੀ ਤਾਂ ਕਹਿਣਾ ਮਾਰੂ ਨਹੀਂ ਮਾਰੂ ਬੇਟੀ ਨਾ ਨਾ ਕਹਿਣਾ ਮਾਰੂ ਆ ਜੀ ਆ ਜੀ ਪਰ ਮੇਰੇ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਕਿਨੇ ਅਰਦਾਸ ਕੀਤੀ ਆ ਫਿਰ ਮੈਂ ਸਾਨੂੰ ਵੀ ਟੱਕਰੂਗਾ ਵੇਖਿਆ ਯਾਦ ਰੱਖਿਓ ਇਹ ਵੀ ਬਤਲੇ ਪਾਇਆ ਤੂੰ ਬਣਾ ਨੂੰ ਸਾਲ ਮਰੋ ਫਿਰ ਵੀ ਆਪਾਂ ਸੁੱਚੜ ਨੂੰ ਕੰਡਾ ਦੀ ਪੰਜਾਬ ਦਾ ਉਹ ਸੁੱਚੜ ਦੀ ਜਿਹਨੇ ਕੋਕੋ ਕੇ ਨਿਆਣੇ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਫਿਰਦੇ ਹੋ ਇਹ ਕਰੇਗਾ ਬੱਚੇ ਮਾਰਦੇ ਕੋਕੋ ਕੇ ਸੁੱਚੜ ਨੇ ਕੋਹ ਬੋਲਦਾ ਤੂੰ ਇਹਦੇ मुदाबाद मुत मु स्टेटमेंट ਕਿੰਨੇ ਕਿਨੇ ਬੱਚਾ ਕੋਕੋ ਕੇ ਮਾਰੇ ਨੇ ਇਹਦੇ ਪੋਟ ਤੁਹਾਡੇ ਕੇ ਜਿੰਦਾਬਾਦ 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 ਆ ਜਿਹੜਾ ਦੁਸ਼ਟ ਪੁਲੀਸ ਅਫਸਰ ਆ ਸੁਪਰ ਸਰਹ ਇਨੇ ਹਜ਼ਾਰਾਂ ਸਿੱਖਾਂ ਦਾ ਜਿਹੜਾ ਕਤਲ ਆਂ ਮੈਂ ਉਹ ਕੀਤਾ ਸੀ ਇਸ ਬੁਚੇ ਦਾ ਜਿਹੜਾ ਭੋਗਿਆ ਨਹੀਂ ਕਹਾਂਦਿਆਂਗੇ ਇੱਥੇ ਅਰਦਾਸ ਸਾਡੇ ਸ਼ਹੀਦਾਂ ਦੀ ਯਾਦ ਵਿੱਚ ਜਿਹੜੀ ਹੋਏਗੀ ਜਿਹੜੇ ਗੁੱਸੇ ਦੇ ਪੁਲਿਸ ਆਫਸਰ ਨੇ ਜਿਹੜੇ ਸਿੰਘ ਸ਼ਹੀਦ ਕੀਤੇ ਸੀ ਨਾ ਉਹਨਾਂ ਦੀ ਯਾਦ ਵਿੱਚ ਜਿਹੜੀ ਅਰਦਾਸ ਹੋਏਗੀ ਇਹਨਾਂ ਬੁਚਿਆਂ ਨੇ ਕੌਮ ਹੋ ਕੇ ਸਿੱਖ ਜਵਾਨੀ ਦਾ ਜਿਹੜਾ ਘਾੜਿਆ ਉਹ ਕੀਤਾ ਸਾਡੀ ਯਾਰੀ ਨਾ ਕਰ ਸਕੀ ਅਦਾਲਤਾਂ ਨੇ ਵੀ ਇਹਨਾਂ ਨੂੰ ਸੂਛੇ ਪੁਲਿਸ ਮੁਕਾਬਲੇ ਵਿੱਚ ਦੋਸ਼ੇ ਲਾਉਂਦੇ ਆ ਇਹਨਾਂ ਨੇ ਤਾਂ ਬਾਬਾ ਚਰਨ ਸਿੰਘ ਘਰਸ਼ਾ ਵਾਲੇ ਮਹਾਪੁਰ chakra شہید ਦਾ ਨਿਕਲਦੀ ਇਹਨਾਂ ਨੇ ਨਾ ਕੋਈ ਵਕੀਲ ਬਖਸ਼ਿਆ ਨਾ ਕੋਈ ਇਹਨਾਂ ਦੇ ਜ਼ਿੰਮੇਦਾਰ ਸ੍ਰੀ ਅਗਰਵਾਹ ਨਾ ਆਈ ਸਿੰਘ ਜੀ ਆ ਭਾਈ ਗੁਰਦੇਵ ਸਿੰਘ ਭਾਵੇਂ ਉਹਨਾਂ ਨੇ ਨਾ ਕੋਈ ਬੁੱਤਾਂ ਸਨ ਨਾ ਕੋਈ ਪਾਰਾ ਕੋਈ ਐਸਾ ਬੁੱਟ ਕਰਕੇ ਜਨਾਬੂ ਹੋ ਗਿਆ ਉਹ ਅਸੀਂ ਨਹੀਂ ਪਾ ਦੇਵਾਂਗੇ ਤੇ ਸਿਰਫ ਸਾਡੇ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੀਆਂ ਅਰਦਾਸਾਂ ਉਹ ਹੋਵੇਗੀ ਜਿੰਦਾਬਾਦ ਜਿੰਦਾਬਾਦ ਕਿੱਥੇ ਪੈ ਰਿਆ ਸੀਪ ਹੋ ਗਿਆ ਦੇਖੋ ਅੰਮ੍ਰਿਤਸਰ ਦੇ ਵਿੱਚ ਇਹ ਬੱਲੇ ਦੇ ਲਾਗੇ ਜਿਹੜਾ ਇੱਕ ਸੰਧੂ ਖਰਮਿਆਂ ਉਥੇ ਇਹ ਪੁਲਿਸ ਵਾਲਿਆਂ ਵੱਲੋਂ ਇੱਕ ਬੁੱਟਰਪਨੀ ਅਫਸਰ ਦਾ ਜਿਹੜਾ ਅਦਾਲਤਾਂ ਦੇ ਵਿੱਚੋਂ ਵੀ ਗੋਸ਼ੀ ਲਾਨਿਆ ਗਿਆ ਹੋਇਆ ਆ ਉਹਦੀ ਯਾਦ ਦੇ ਵਿੱਚ ਉਹਨੇ ਨਿਮਿਤ ਜਿਹੜਾ ਕੋਈ ਆ ਤੇ ਇਹ ਹੀ ਬੁੱਝਦਾ ਅਸਰ ਹੈ ਸਰ ਸਾਬ ਕਾਰੇ ਸਿੰਘਾਂ ਨੂੰ ਜਿਹੜਾ ਚੁੱਕ ਕੇ ਉਹ ਲੈ ਜਾਂਦਾ ਹੁੰਦਾ ਸੀ ਤੋਂ ਇਹ ਨਾ ਤਾਂ ਸਿੱਖ ਸੀ ਇਹ ਸੂਬੇ ਸਰਹੰਦ ਦਾ ਹੀ ਜਿਹੜਾ ਦੂਜਾ ਵਾਸੀ ਸੀ